Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸੋਹਲ ਅੱਡੇ ਨੇੜੇ ਚੱਪਟਮਾਰਾਂ ਵੱਲੋਂ ਇੱਕ ਔਰਤ ਦੇ ਕੰਨਾਂ ਵਿੱਚ ਪਈਆਂ ਸੋਨੇ ਦੀਆਂ ਵਾਲੀਆਂ ਲਾਹੁਣ ਉਪਰੰਤ ਪਤੀ ਪਤਨੀ ਨੂੰ ਧੱਕਾ ਮਾਰ ਕੇ ਜ਼ਖਮੀ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ। ਪਾਵਰਕੌਮ ਐਕਸੀਅਨ ਦਫ਼ਤਰ ਧਾਰੀਵਾਲ ਵਿੱਚ ਬਤੌਰ ਕਲਰਕ ਡਿਊਟੀ ਨਿਭਾ ਰਹੀ ਰਾਜਵਿੰਦਰ ਕੌਰ ਨੇ ਦੱਸਿਆ ਕਿ ਉਹ ਆਪਣੀ ਡਿਊਟੀ ਕਰਨ ਉਪਰੰਤ ਆਪਣੇ ਪਤੀ ਰਚਪਾਲ ਸਿੰਘ ਦੇ ਮੋਟਰਸਾਈਕਲ ਤੇ ਸਵਾਰ ਹੋ ਕੇ ਸ਼ਾਮ ਨੂੰ ਪੰਜ ਵਜੇ ਦੇ ਕਰੀਬ ਆਪਣੇ ਘਰ ਪਿੰਡ ਸੋਹਲ ਜਾ ਰਹੀ ਸੀ ਕਿ ਜਦ ਉਹ ਪੈਟਰੋਲ ਪੰਪ ਸੋਹਲ ਦੇ ਨੇੜੇ ਪਹੁੰਚੀ ਤਾਂ ਧਾਰੀਵਾਲ ਸਾਈਡ ਤੋਂ ਥੋੜੀ ਪਿੱਛੇ ਪਹੁੰਚੇ ਤਾਂ ਪਿੱਛੋਂ ਆ ਰਹੇ ਦੋ ਮੋਟਰਸਾਈਕਲ ਚੱਪਟਮਾਰਾਂ ਨੇ ਚੱਪਟ ਮਾਰ ਮੇਰੇ ਕੰਨਾਂ ਵਿੱਚ ਪਈਆਂ ਸੋਨੇ ਦੀ ਵਾਲੀਆਂ ਲਾਹ ਲਈਆਂ ਅਤੇ ਸਾਡੇ ਮੋਟਰਸਾਈਕਲ ਨੂੰ ਧੱਕਾ ਦੇ ਕੇ ਫਰਾਰ ਹੋ ਗਏ ਅਤੇ ਅਸੀਂ ਪਤੀ ਪਤਨੀ ਦੋਨਾਂ ਮੋਟਰਸਾਈਕਲ ਸਮੇਤ ਸੜਕ ਵਿੱਚ ਡਿੱਗ ਜਾਣ ਕਾਰਨ ਜ਼ਖਮੀ ਹੋ ਗਏ, ਜਦਕਿ ਸਥਾਨਿਕ ਲੋਕਾਂ ਦੇ ਤੁਰੰਤ ਇਕੱਠੇ ਹੋ ਕੇ ਸਾਨੂੰ ਇਲਾਜ ਲਈ ਗੁਰਦਾਸਪੁਰ ਦੇ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਕਰਵਾਇਆ। ਰਚਪਾਲ ਸਿੰਘ ਨੇ ਥਾਣਾ ਧਾਰੀਵਾਲ ਵਿਖੇ ਲਿਖਤੀ ਦਰਖਾਸਤ ਦੇ ਕੇ ਇਨਸਾਫ ਦੀ ਮੰਗ ਕਰਦਿਆਂ ਚੱਪਮਾਰਾਂ ਨੂੰ ਜਲਦ ਕਾਬੂ ਕਰਨ ਦੀ ਮੰਗ ਕੀਤੀ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੇਰਾ ਨਾਮ ਰਾਜਿੰਦਰ ਕੌਰ ਹੈ। ਮੈਂ P C R P S P C L ਦਫ਼ਤਰ ਵਿੱਚ ਕਲਰਕ ਵਜੋਂ ਸਰਵਿਸ ਕਰਦੀ ਹਾਂ ਅਤੇ ਅਸੀਂ ਪੰਜ ਵਜੇ ਛੁੱਟੀ ਤੋਂ ਬਾਅਦ ਮੇਰੇ ਪਤੀ ਮੈਨੂੰ ਨਾਲ ਲੈ ਕੇ ਵਾਪਸ ਆ ਆ ਰਹੇ ਸੀ ਘਰ ਨੂੰ, ਅਤੇ ਜਿਹੜਾ ਸੋਹਲ ਮੋੜ ਮੁੜਦਾ ਲਿਟਲ ਫਲਾਵਰ ਸਕੂਲ ਦੇ ਕੋਲ, ਉੱਥੇ ਦੋ ਜਾਣੇ ਮੋਟਰਸਾਈਕਲ ਦੇ ਪਿੱਛੇ ਪਿੱਛੋਂ ਹੀ ਸਾਡੇ ਆਣ ਕੇ ਅਤੇ ਉਹਨਾਂ ਨੇ ਮੇਰੇ ਧੌਣ ਨੂੰ ਘੁੱਟ ਕੇ ਅਤੇ ਵਾਲੀਆਂ ਲਾਹ ਲਈਆਂ ਨੇ ਦੋਨੋਂ ਪੈਟਰੋਲ ਪੰਪ ਦੇ ਕੋਲ, ਅਤੇ ਬਾਅਦ ਵਿੱਚ ਉਹਨਾਂ ਨੇ ਨਾ ਸਾਡੇ ਮੋਟਰਸਾਈਕਲ ਨੂੰ ਲੱਤ ਮਾਰ ਕੇ ਅਤੇ ਸਾਡੇ ਬਹੁਤ ਸਾਰੀਆਂ ਸੱਟਾਂ ਲਾ ਦਿੱਤੀਆਂ।
ਠੀਕ ਆ। ਪੈਟਰੋਲ ਪੰਪ ਤੇ।
ਦਿੱਤੀ ਐਪਲੀਕੇਸ਼ਨ ਦਿੱਤੀ।
ਉਹ ਸਹਿਯੋਗ ਦੇ ਰਹੇ ਆ। ਜਸਪਾਲ ਸਿੰਘ, ਪਿੰਡ ਸੋਹਲ ਤੋਂ ਬੋਲ ਰਿਹਾ ਤੇ ਮੈਂ ਧਾਰੀਵਾਲ ਮਿਸੀ ਨਾਲ ਲੈ ਕੇ ਆ ਰਿਹਾ ਸੀ ਤੇ ਰਸਤੇ ਵਿੱਚ ਸੋਹਲ ਨੂੰ ਮੁੜਨ ਲੱਗੇ ਪੈਟਰੋਲ ਪੰਪ ਤੋਂ ਪਹਿਲਾਂ ਦੋ ਜਣੇ ਸਾਡੇ ਲਾਗੇ ਆਏ ਆ ਤੇ ਉਹਨਾਂ ਸਾਡੀ ਮਿਸਰੀ ਵਾਲੀ ਲਾਹ ਕੇ ਤੇ ਮੈਨੂੰ ਧੱਕਾ ਮਾਰ ਕੇ ਸੁੱਟ ਗਏ ਆ। ਇਸ ਸੰਬੰਧ ਵਿੱਚ ਧਾਰੀ ਥਾਣੇ ਵਿੱਚ ਰਿਪੋਰਟ ਵੀ ਕੀਤੀ ਆ। ਉਹ ਸਹਿਯੋਗ ਦੇ ਰਿਹਾ, ਕਹਿੰਦੇ ਸੀ ਸੀ ਟੀ ਵੀ ਕੈਮਰੇ ਵੇਖ ਕੇ ਤੇ ਤੁਹਾਨੂੰ ਮਾਮਲਾ ਛੇਤੀ ਨਿਬੇੜ ਦਾਂਗੇ।
ਕਾਹਦੇ ਤੇ ਆਉਂਦੇ ਜੀ?
ਹਾਂਜੀ, ਮੋਟਰਸਾਈਕਲ ਤੇ ਆ ਰਹੇ ਸੀ।
ਤੁਹਾਡੇ ਵੀ ਸੱਟਾਂ ਲੱਗੀ?
ਮੇਰੇ ਵੀ ਸੱਟਾਂ ਲੱਗੀਆਂ, ਮੇਰੀ ਲੱਤ 'ਤੇ ਸੱਟ ਲੱਗੀ ਆ, ਮੇਰੇ ਬੁੱਲ 'ਤੇ ਟਾਂਕੇ ਲੱਗੇ ਆ। ਤੇ ਉਹ ਦੋ ਜਣੇ ਸੀ, ਦੋਵੇਂ ਮੋਨੇ ਸੀ।
ਕਾਹਦੇ ਤੇ ਸੀ?
ਉਹ ਮੋਟਰਸਾਈਕਲ ਤੇ ਸੀ ਤੇ ਉਹ ਮੋਟਰਸਾਈਕਲ ਤੇ ਇੱਕ ਲੰਮਾ ਸੀ ਮੁੰਡਾ, ਉਹ ਪਿੱਛੇ ਖਲੋ ਕੇ ਵਾਲੀਆਂ ਲਾ ਲਈਆਂ ਤੇ ਧੱਕਾ ਮਾਰ ਕੇ ਸੁੱਟਤਾ।
ਇਹ ਮੰਗ ਕੀ ਕਰਦੇ ਹੋ?
ਹਾਂਜੀ, ਅਸੀਂ ਇਹ ਮੰਗ ਕਰਨੇ ਆ ਤੁਹਾਡਾ ਜੇ ਜੇ ਦੋਸ਼ੀਆਂ ਨੂੰ ਫੜਿਆ ਜਾਏ ਤੇ ਸਾਨੂੰ ਇਨਸਾਫ ਦਿਵਾਇਆ ਜਾਏ।